ਕਰਾਰੀ ਜਿਹੀ ਚਾਹ ਬਣਾ ਲਿਆਈਂ। ਕਰਾਰੀ ਜਿਹੀ ਚਾਹ ਬਣਾ ਲਈ ਆ, ਤੇਰੀ ਚਾਚੀ ਆਈ ਆ। ਚੰਗਾ, ਗੱਲ ਸੁਣ ਤੂੰ ਮੇਰੀ, ਹੁਣ ਦਿਲ ਛੋਟਾ ਨਾ ਕਰ। ਕੋਈ ਨਾ, ਸਾਰੇ ਹੀ ਪੈਸੇ ਲਾ ਕੇ ਤੋਰਦੇ ਨੇ। ਇੰਨਾ ਕੁ ਮੈਨੂੰ ਯਕੀਨ ਆ ਵੀ ਕੁੜੀ ਦਾ ਪਰਿਵਾਰ ਬਹੁਤ ਵਧੀਆ ਪਊ। ਹੁਣ ਤੂੰ ਡੁਸਕੇ ਲਾਈ ਜਾਨੀ ਐ। ਜਦ ਤੇਰਾ ਅੱਡੀਆਂ ਚੱਕ ਕੇ ਜ਼ੋਰ ਲਾਇਆ ਸੀ, ਮੈਂ ਆਈਲਟਸ ਵਾਲੀ ਕੁੜੀ ਲੈਣੀ ਆ, ਮੈਂ ਆਈਲਟਸ ਵਾਲੀ ਕੁੜੀ ਲੈਣੀ ਆ। ਹੁਣ ਮਿਲ ਗਈ ਸੁੱਖ ਨਾਲ, ਹੁਣ ਮੁੰਡਾ ਵੀ ਬਾਹਰ ਚਲਿਆ ਗਿਆ ਹੈ। ਹਾਂ, ਪਰਿਵਾਰ ਵਧੀਆ ਵਾ, ਉੱਥੇ ਹੀ ਰਹਿੰਦਾ ਵਾ। ਹਾਂ, ਉਹਦਾ ਮਾਮਾ ਉੱਥੇ ਆ, ਭੂਆ ਉੱਥੇ ਆ, ਮਾਸੀਆਂ ਉੱਥੇ ਨੇ। ਹਾਂ, ਮਾਂ ਬਾਪ ਇੱਧਰ ਨੇ, ਜ਼ਮੀਨ ਜਾਇਦਾਦ ਵਾਲਾ ਪਰਿਵਾਰ ਵਧੀਆ, ਕਿਤੇ ਉਹ ਐ ਤੁਰੇ ਫਿਰਦੇ ਨੇ। ਹੈਂ, ਤੂੰ ਤਾਂ ਉਹੀ ਗੱਲਾਂ ਕਰਦੇ ਨੇ ਆ ਜਿਹੜੀਆਂ ਤੂੰ ਰੋ ਰੋ ਕੇ ਦਿਖਾਉਣੀ ਭੈਣੇ, ਇੱਕ ਤਾਂ ਲੋਕ ਟਿੱਚਰਾਂ ਕਰਦੇ ਨੇ। ਹਾਂ, ਆਪਾਂ ਸਿੱਧੀ, ਆਪਾਂ ਤਾਂ ਗੱਲ ਦੇਖ ਮੂੰਹ ਤੇ ਕਹਿੰਦੇ ਹੁੰਦੇ ਆ, ਚਾਹੇ ਤੇਰੇ ਗਿੱਟੇ ਲੱਗੇ, ਚਾਹੇ ਗੋਡੇ ਲੱਗੇ। ਹਾਂ, ਫਿਰ ਹਾਂ, ਕੁਛ ਐਂ ਵੀ ਹੁੰਦਾ, ਆਪਦੇ ਮਨ ਨੂੰ ਤਸੱਲੀ ਰੱਖੀ ਦੀ ਆ। ਆਹ ਡੁਸਕਣਾ ਜਿਹਾ ਦਾ ਮਤਲਬ ਕੀ ਰਹਿ ਗਿਆ ਹੁਣ? ਸਰਦੀ ਅੱਖਾਂ ਜਿਹੀਆਂ ਨੂੰ ਥੁੱਕ ਲਈ ਨੀ, ਲੋਕ ਟਿੱਚਰਾਂ ਕਰਦੇ ਨੇ, ਹੱਸਦੇ ਨੇ। ਹਾਂ, ਅਗਲਾ ਕਹਿੰਦਾ ਜਦ ਤੱਕ ਕੈਨੇਡਾ ਕੈਨੇਡਾ ਕਰਦੀ ਸੀ, ਹੁਣ ਇਹ ਕਦੇ ਘਰ ਚ ਜਾ ਕੇ ਡੁਸਕੇ ਲਾਉਣੀ ਹੈ। ਹਾਂ, ਸੁੱਖ ਤਾਂ ਕੀ ਮੰਗਣੀ ਆ, ਤੂੰ ਤਾਂ ਹੋਰ ਹੀ ਸਿਆਪਾ ਕਰੀ ਜਾਂਦੀ, ਤੂੰ ਮੇਰੇ ਵੀ ਦਿਲ ਘਟਣ ਲਾ ਦਿੰਦੀ ਆ। ਹੋਰ ਬਾਹਰ ਬੂਹਰ ਨਾਲੇ ਕੁਛ ਨਹੀਂ ਹੈਗਾ, ਇਹ ਨਾ ਕਹਿ ਮੈਨੂੰ ਸੱਦਿਆ ਨੀ ਗਾ। ਹਜੇ 1 ਸਾਲ ਹੋਇਆ ਉਹਨਾਂ ਨੂੰ ਗਿਆਂ ਨੂੰ, ਸੱਦ ਲੈਣਗੇ ਹੌਲੀ ਹੌਲੀ। ਹਾਂ, ਆਈ ਆ ਮੇਰੀ ਚਾਚੀ ਰਹਿ ਕੇ ਕੈਨੇਡਾ। ਕਹਿੰਦੀ ਉੱਥੇ ਤਾਂ ਐਂ ਤਾੜ ਜਾਂਦੇ ਸੀ ਪਿੰਜਰੇ ਵਿੱਚ, ਜਿਵੇਂ ਕਹਿੰਦੀ ਕੁੱਤੇ ਤਾੜੀਦੇ ਨੇ। ਕਹਿੰਦੀ ਬਾਹਰ ਲਾ ਜਾਣਾ, ਹਾਏ ਹਾਏ, ਕਹਿੰਦੀ ਮੈਂ ਤਾਂ ਕੱਲੀ ਨੇ ਬੈਠੀ ਨੇ ਐਂ ਦੇਖੀ ਜਾਣਾ ਵੀ ਕਦੋਂ ਕੋਈ ਆਊ, ਕਦੋਂ ਕੋਈ ਆਊ। ਕਹਿੰਦੀ ਸਰਦਾਰ ਮੇਰੀ ਬੱਸ ਕਰਵਾਤੀ 6 ਮਹੀਨੇ ਚ। ਨਾਲੇ ਤਾਂ ਕਹਿੰਦੀ ਕੱਪੜੇ ਲਾਹ ਕੇ ਸੁੱਟਣੇ, ਉਹ ਧੋਇਆ ਕਰਾਂ, ਭਾਂਡੇ ਮਾਂਜਿਆ ਕਰਾਂ, ਆਉਂਦਿਆਂ ਨੂੰ ਰੋਟੀ ਸਬਜ਼ੀ ਤਿਆਰ ਕਰਿਆ ਕਰਾਂ, ਫਿਰ ਕਹਿੰਦੀ ਜਾਂਦਿਆਂ ਦੇ ਟਿਫਨ ਤਿਆਰ ਕਰ ਕਰ ਪਾਇਆ ਕਰਾਂ। ਕਹਿੰਦੀ ਮੇਰੇ ਤਾਂ ਘੀਸੀ ਕਰਾ ਕੇ ਛੱਡੀ ਉਹਨਾਂ ਨੇ 6 ਮਹੀਨੇ ਦੇ ਵਿੱਚ। ਮੈਂ ਤਾਂ ਕੰਨਾਂ ਨੂੰ ਹੱਥ ਲਾ ਲਿਆ, ਮੈਂ ਤਾਂ ਨਹੀਂ ਜਾਂਦੀ ਹੈਗੀ। ਕਹਿੰਦੀ ਮੇਰੇ ਤਾਲੂ ਜੀਭ ਲੱਗਣ ਵਾਲੀ ਹੋ ਗਈ, ਮੈਂ ਤਾਂ ਮਸੀਂ ਭੱਜ ਕੇ ਆਈ ਹਾਂ ਉੱਥੋਂ ਕੈਨੇਡਾ ਤੋਂ। ਹਾਂ, ਨਾ, ਮੈਂ ਨਹੀਂ ਕੈਨੇਡਾ ਕਨੂਡਾ ਜਾਂਦੀ, ਮੇਰੇ ਤਾਂ ਇੱਥੇ ਹੀ ਕੈਨੇਡਾ, ਮੈਂ ਕੀ ਕਰਨ ਜਾਣਾ ਕੈਨੇਡਾ। ਹਾਂ, ਉੱਥੇ ਵੀ ਕੰਮ ਕਰਕੇ ਰੋਟੀ ਖਾਣੀ ਆ, ਦੇਖ ਇੱਥੇ ਵੀ ਕੰਮ ਕਰਕੇ ਰੋਟੀ ਖਾਂਦੇ ਆ। ਹਾਂ, ਉੱਥੇ ਕੀ ਲੱਕੜੀ ਦੇ ਘਰ ਦੇਖਣ ਵਿੱਚ ਜੀ ਨਿਕਲੀ ਜਾਂਦੇ ਨੇ, ਹੈਂ? ਉਹੀ ਤਾਂ ਹੈ। ਕੀ ਤੁਸੀਂ ਐਵੇਂ ਸਰਦਾ ਚੱਟ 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 ਕਰੀ ਜਾਂਦੀ ਹੋ? ਹਾਂ, ਯਾਨੀ ਇੰਨਾ ਕੁ ਉਲਟੇ ਫੁਲਟੇ ਨਾਂ ਲੈ ਲੈਂਦੇ ਨੇ। ਆ ਥੋੜਾ ਚਿਰ ਬਾਹਰ ਜਾ ਆਉਂਦੀ ਆ ਨੀ, ਅੰਗਰੇਜ਼ੀ ਉਹ ਬੋਲਣ ਲੱਗ ਜਾਂਦੀ ਆ ਨੀ, ਟੱਚ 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 ਟੱਚ। ਹਾਂ, ਵੀ ਪਹਿਲਾਂ ਇੱਥੋਂ ਹੀ ਗਈ ਐ। ਉਹ ਤਾਂ ਉਹ ਕੰਮ ਹੋਇਆ ਜਿਵੇਂ ਕਹਿੰਦੇ ਇੱਕ ਫੌਜੀ ਸੀ, ਕਿਸੇ ਜ਼ਿਮੀਂਦਾਰ ਨਾਲ ਸਾਂਝੀ ਰਲ ਕੇ ਗਿਆ ਸੀ। ਆ ਕੇ ਕਹਿੰਦਾ, "ਅਜੇ ਕਾਹੇ ਕਾ ਪੇੜ ਹੈ?" ਜੱਟ ਨੇ ਲੈਂਦੇ ਨੇ ਪੁਰਾਣੀ ਮਾਰੀ। ਉਹ ਕੰਮ ਆ, 2 ਕੁ ਮਹੀਨੇ ਲਾ ਕੇ ਆ ਕੇ ਲੱਗ ਜਾਂਦੀ ਤਿੱਤਰ ਪੱਤਰ ਜਿਹਾ ਕਰਨ। ਇੱਕ ਬੜੀਆਂ ਜੀਨਾਂ ਪਾਉਂਦੀਆਂ ਨੇ, ਜੀਨਾਂ ਪਾ ਪਾ ਕੇ ਵੀਡੀਓ ਬਣਾਉਂਦੀਆਂ ਨੇ, ਹਾਂ, ਟੀ ਸ਼ਰਟਾਂ, ਹਾਂ, ਚਾਹੇ ਸਲਵਾਰ 'ਚ ਪਹਿਲਾਂ ਤੇ ਮੈਂ ਤਾਂ ਕਾਹਨੂੰ ਪੁੱਛਦੇ ਵਲ ਨਾ ਨਿਕਲੇ ਹੋਣ। ਹਾਂ, ਆਹੋ, ਆਪਾਂ ਤਾਂ ਹਜ਼ਾਰ ਗੁਣੇ ਚੰਗੇ ਆ, ਮੈਂ ਤਾਂ ਭੋਰਾ ਨਹੀਂ।